ਭਾਈ, ਤੁਸੀਂ ਦੇਖ ਹੀ ਲਿਆ ਮੌਕੇ ਤਸਵੀਰਾਂ ਨਾ ਕਿ ਨੁਕਸਾਨ ਕਿੰਨਾ ਕੁ ਹੋਇਆ ਦਾ। ਸਾਡਾ ਤਾਂ ਦਿਲ ਵੀ ਨਹੀਂ ਕਰਦਾ ਝੋਨਾ ਵੱਢਣ ਨੂੰ ਹਨਾ, ਕਿ ਵੱਢਣਾ ਹੀ ਪੈਣਾ ਸੀ ਮਜਬੂਰੀ 'ਚ, ਕਿਉਂਕਿ ਅੱਗੇ ਕਣਕ ਲਈ ਫਸਲ ਤਿਆਰ ਕਰਨੀ ਆ ਨਾ।
ਕੇ ਦੇਖੀ ਆ, ਫਸਲ ਤੋੜ ਕੇ ਦੇਖੀ ਆ, ਇਹ 'ਚ ਇੱਕ ਦਾਣਾ ਵੀ ਸਹੀ ਨਹੀਂ ਹੈ, ਸਾਰੀ ਫਸਲ ਬਰਬਾਦ ਹੈ। ਪਰ ਸਰਕਾਰ ਦੁਆਰਾ ਕੋਈ ਵੀ ਜਾਂ ਅਧਿਕਾਰੀ, ਸਰਕਾਰੀ ਅਧਿਕਾਰੀ ਨਾ ਤੇ ਫਸਲ ਨੂੰ ਦੇਖਣ ਆਇਆ ਮੌਕੇ ਤੇ। ਮੰਗ ਬਿਲਕੁਲ ਸਰਕਾਰ ਦੁਆਰਾ ਕਰਨਾ ਵੀ ਸਾਡਾ ਵੀ ਕੁਝ ਸੋਚੋ ਸੋਚੋ ਇੰਨਾ ਫ- ਖਰਚਾ ਹੋਇਆ ਫਸਲਾਂ ਤੇ, ਅਸੀਂ ਕਿੱਥੋਂ ਕੱਢਾਂਗੇ ਅੱਗੇ?
ਇੱਥੇ ਝੋਨੇ ਦੀ ਇੰਨੀ ਫਸਲ ਬਰਬਾਦ ਹੋ ਗਈ ਹੈ ਤੇ ਇਹਨੇ ਸਾਡੇ ਕੋਈ ਪਟਵਾਰੀ ਨਹੀਂ ਆਇਆ, ਕੋਈ ਨਹੀਂ ਆਇਆ।
ਪਿੰਡ ਵਾਲਿਆਂ ਨੇ ਕਿਹਾ ਵੀ ਅਸੀਂ ਲਿਖ ਕੇ ਦੇ ਤੇ ਪਟਵਾਰੀ ਨੂੰ ਨਾ। ਅੱਜ ਤੱਕ ਸਾਨੂੰ ਨਹੀਂ ਪਤਾ ਵੀ ਪਟਵਾਰੀ ਨੇ ਗਰਦੌਰੀ ਕੀਤੀ ਆ ਕਿ ਜਾਂ ਨਹੀਂ ਕੀਤੀ।
Jagbani ਟੀਵੀ ਦੇਖਣ ਵਾਲੇ ਸਾਰੇ ਹੀ ਸਰੋਤਿਆਂ ਦਾ ਸਵਾਗਤ ਹੈ। ਮੈਂ ਹਾਂ ਅਨਮੋਲ ਸ਼ਰਮਾ। ਆਪਾਂ ਇਸ ਵਕਤ ਪਹਾੜੀਪੁਰ ਬਾਰਡਰ ਏਰੀਏ ਦੇ ਵਿੱਚ ਮੌਜੂਦ ਹੈਗੇ ਆ। ਆ ਪਿਛਲੇ ਦਿਨੀ ਤੁਸੀਂ ਵੇਖਿਆ ਹੋਵੇਗਾ ਕਿ ਹੜ੍ਹਾਂ ਦੀ ਮਾਰ ਦੇ ਨਾਲ ਆ, ਕਿੰਨਾ ਕੁ ਜਿਹੜਾ ਆ, ਨੁਕਸਾਨ ਹੋਇਆ ਸੀਗਾ ਲੋਕਾਂ ਦਾ ਔਰ ਅ, ਘਰਾਂ ਦੇ ਘਰ ਜਿਹੜੇ ਆ ਉਹ ਰੁੜ ਰੁੜ ਚੁੱਕੇ ਸਨ। ਔਰ ਅ, ਇਸ ਵਕਤ ਆਪਾਂ ਅ, ਕਿਸਾਨਾਂ ਦੀ ਜਿਹੜੀ ਉਹ ਸੁੱਧ ਲੈਣ ਵਾਸਤੇ ਇੱਥੇ ਪਹਾੜੀਪੁਰ ਬਾਰਡਰ ਦੇ ਉੱਤੇ ਮੌਜੂਦ ਹੈਗੇ ਆ ਔਰ ਤੁਹਾਨੂੰ ਦੱਸ ਦੇਣਾ ਚਾਹੁੰਦੇ ਆ ਕਿ ਇਹ ਉਹ ਫਸਲ ਹੈਗੀ ਆ ਆ ਜਿਹਨੂੰ ਆ ਬੋਨਾ ਵਾਇਰਸ ਅ, ਜਿਹੜਾ ਲੱਗ ਚੁੱਕਿਆ ਹੈਗਾ। ਫਸਲ ਤਾਂ ਇੱਕ ਵਾਰੀ ਤੁਹਾਨੂੰ ਤਸਵੀਰਾਂ ਰਾਹੀਂ ਦਿਖਾ ਦੇਣਾ ਚਾਹੁੰਦੇ ਆ ਕਿ ਫਸਲ ਜਿਹੜੀ ਆ ਉਹ ਖੜੀ ਆ, ਅ, ਲੇਕਿਨ ਇਸ ਦੇ ਵਿੱਚ ਅ, ਜੇ ਬੀਜ ਦੀ ਗੱਲ ਕਰੀਏ ਤੇ ਬੀਜ ਨਹੀਂ ਹੈਗਾ। ਔਰ ਸਰਕਾਰਾਂ ਵੱਲੋਂ ਸਿੱਧੇ ਤੌਰ ਤੇ ਕਿਹਾ ਗਿਆ ਸੀਗਾ ਕਿ ਵੀਹ ਹਜ਼ਾਰ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਜਿਹੜਾ ਕਿਸਾਨਾਂ ਨੂੰ ਜਿਹੜਾ ਮੁਆਵਜ਼ਾ ਵੀ ਦਿੱਤਾ ਜਾਵੇਗਾ, ਲੇਕਿਨ ਕੁਝ ਕਿਸਾਨ ਇਸ ਬਾਰਡਰ ਏਰੀਆ ਦੇ ਵਿੱਚ ਐਸੇ ਹੈਗੇ ਨੇ ਅ, ਜਿਨ੍ਹਾਂ ਨੂੰ ਨਾ ਤੇ ਹਲੇ ਤੱਕ ਮੁਆਵਜ਼ਾ ਮਿਲਿਆ ਹੈਗਾ ਔਰ ਨਾ ਹੀ ਅ, ਗਰਦੋਰੀਆਂ ਜਿਹੜੀਆਂ ਇੱਥੇ ਅ, ਕੀਤੀਆਂ ਗਈਆਂ ਹੈਗੀਆਂ। ਔਰ ਅ, ਇੱਥੇ ਜਿਹੜੇ ਕਿਸਾਨ ਹੈਗੇ ਨੇ ਉਹਨਾਂ ਦੇ ਨਾਲ ਜਿਹੜੀ ਗੱਲਬਾਤ ਵੀ ਕੀਤੀ ਗਈ ਹੈਗੀ ਆ ਔਰ ਉਹਨਾਂ ਦਾ ਸਿੱਧੇ ਤੌਰ ਤੇ ਕਹਿਣਾ ਹੈਗਾ ਕਿ ਸਾਡੀਆਂ ਜਿਹੜੀਆਂ ਫਸਲਾਂ ਖਰਾਬ ਹੋਈਆਂ ਹੈਗੀਆਂ, ਸਾਨੂੰ ਉਸ ਦਾ ਮੁਆਵਜ਼ਾ ਮਿਲਣਾ ਚਾਹੀਦਾ ਤਾਂ ਕਿ ਅ, ਜਿਹੜੀਆਂ ਸਾਡੀਆਂ ਅਗਲੀਆਂ ਜਿਹੜੀਆਂ ਫਸਲਾਂ ਜਿਹੜੀਆਂ ਅਸੀਂ ਬੀਜਣੀਆਂ ਹੈਗੀਆਂ ਆ ਉਸ ਦੇ ਵਿੱਚ ਅ, ਜਿਹੜਾ ਸਾਨੂੰ ਦਿੱਕਤ ਨਾ ਆ ਸਕੇ, ਕਿਉਂਕਿ ਅ, ਸਰਕਾਰ ਨੇ ਸਾਫ਼ ਤੌਰ ਦੇ ਉੱਤੇ ਕਿਹਾ ਸੀਗਾ, ਸੀਐਮ ਭਗਵੰਤ ਮਾਨ ਵੱਲੋਂ ਕਿਹਾ ਗਿਆ ਸੀਗਾ ਕਿ ਆ ਨਾ ਤੇ ਇਸ ਅ, ਅ, ਜਿਹੜੀ ਕਣਕ ਨੂੰ ਅ, ਅ, ਜਿਹੜੀ ਆ ਅੱਗ ਲਾਈ ਜਾਵੇ, ਉਸ ਦੇ ਉੱਪਰ ਜਿਹੜਾ ਜੁਰਮਾਨਾ ਵੀ ਪਾਇਆ ਜਾਵੇਗਾ। ਆ ਇਹਨਾਂ ਦੀ ਸਿੱਧੇ ਤੌਰ ਦੇ ਉੱਤੇ ਮੰਗ ਹੈਗੀ ਆ ਕਿ ਅ, ਅਗਰ ਜਾਂ ਤੇ ਸਾਨੂੰ ਇਸ ਅ, ਝੋਨੇ ਨੂੰ ਜਿਹੜੀ ਆ ਅੱਗ ਲਾਉਣ ਦੀ ਪਰਮਿਸ਼ਨ ਦਿੱਤੀ ਜਾਵੇ ਤਾਂ ਕਿ ਅਸੀਂ ਆਪਣੀ ਫਸਲਾਂ ਅਗਲੀਆਂ ਬੀਜ ਕੇ ਜਿਹੜਾ ਆਪਣਾ ਹਰਜਾਨਾ ਜਿਹੜਾ ਉਹ ਪੂਰਾ ਕਰ ਸਕੀਏ।
ਭਾਈ, ਤੁਸੀਂ ਦੇਖ ਹੀ ਲਿਆ ਮੌਕੇ ਤਸਵੀਰਾਂ ਨਾ ਕਿ ਨੁਕਸਾਨ ਕਿੰਨਾ ਕੁ ਹੋਇਆ ਦਾ। ਸਾਡਾ ਤਾਂ ਦਿਲ ਵੀ ਨਹੀਂ ਕਰਦਾ ਝੋਨਾ ਵੱਢਣ ਨੂੰ ਹਨਾ, ਕਿ ਵੱਢਣਾ ਹੀ ਪੈਣਾ ਸੀ ਮਜਬੂਰੀ 'ਚ, ਕਿਉਂਕਿ ਅੱਗੇ ਕਣਕ ਲਈ ਫਸਲ ਤਿਆਰ ਕਰਨੀ ਆ ਨਾ। ਤੇ ਤੁਸੀਂ ਮੌਕੇ ਤੇ ਦੇਖ ਹੀ ਲਓ, ਇੱਥੇ ਕੋਈ ਕਿ ਆਇਆ ਨਹੀਂ ਹੈਗਾ ਦੇਖਣਾ ਸਾਡੇ ਨਾ, ਕਿ ਤੁਸੀਂ ਮੌਕੇ ਦਾ ਦੇਖ ਲਓ, ਚੈੱਕ ਕਰ ਸਕਦੇ ਹੋ ਕਿ ਕਿੰਨਾ ਕੁ ਦਾ ਨੁਕਸਾਨ ਹੋਇਆ ਹੈਗਾ। ਭਾਈ ਕੋਈ ਅਜੇ ਤੱਕ ਇੱਥੇ ਨਹੀਂ ਪੁੱਜਿਆ ਸਾਡੇ ਹਨਾ। ਬਾਕੀ ਕਹਿੰਦੇ ਕਿ ਪਿੰਡ ਦੇ ਵਿੱਚ ਨਾਂ ਲਿਖੋਏ ਆ, ਉਹ ਨਹੀਂ ਪਤਾ ਸਾਨੂੰ ਕਿਹਦੇ ਕਿਹਦੇ ਲਿਖੋਏ ਆ, ਤੇ ਸਾਡੇ ਹਜੇ ਤੱਕ ਖਬਰ ਨਹੀਂ ਆਈ ਕਿ ਤੁਹਾਡੇ ਨਾਂ ਲਿਖੋਏ ਤੇ ਜਾਂ ਨਹੀਂ ਹੈਗੇ। ਤੁਸੀਂ ਮੌਕੇ ਤੇ ਕਿ ਤਸਵੀਰਾਂ ਚੈੱਕ ਕਰ ਸਕਦੇ ਹੋ ਕਿ ਝੋਨਾ ਤੁਹਾਨੂੰ ਉਹ ਵੀ ਦੱਸ ਦਿੰਦੇ ਜਿਹੜਾ ਕੱਲ੍ਹ ਵਢਾਇਆ, ਉਹ ਵੀ ਤੁਸੀਂ ਚੈੱਕ ਕਰ ਸਕਦੇ ਹੋ ਕਿ ਕਿੰਨਾ ਕੁ ਨਿਕਲਿਆ।
ਕੀ ਮੰਗ ਕੀ ਹੈਗੀ ਹੈ?
ਮੰਗ ਇਹੀ ਹੈ ਕਿ ਸਾਨੂੰ ਚਲੋ ਜੋ ਸਾਡਾ ਬਣਦਾ ਦਿੱਤਾ ਜਾਏ। ਸਾਢੇ ਤਿੰਨਾਂ ਕਿੱਲੇ ਵਿੱਚੋਂ ਪੰਜ ਕੁਇੰਟਲ ਝੋਨਾ ਨਿਕਲਿਆ, ਉਹ ਤੁਸੀਂ ਮੌਕੇ ਚੈੱਕ ਕਰ ਸਕਦੇ ਹੋ ਜਾ ਕੇ। ਆਹ ਝੋਨਾ ਤੁਸੀਂ ਚੈੱਕ ਕਰ ਲਓਗੇ, ਝੋਨਾ ਕੀ ਦੇਖ ਲਓ ਕੀ ਹੈ।
ਤੁਸੀਂ ਫਸਲ ਦੇਖੀ ਆ, ਚੈੱਕ ਕਰਕੇ ਦੇਖੀ ਆ, ਫਸਲ ਤੋੜ ਕੇ ਦੇਖੀ ਆ, ਇਹ 'ਚ ਇੱਕ ਦਾਣਾ ਵੀ ਸਹੀ ਨਹੀਂ ਹੈ, ਸਾਰੀ ਫਸਲ ਬਰਬਾਦ ਹੈ। ਪਰ ਸਰਕਾਰ ਦੁਆਰਾ ਕੋਈ ਵੀ ਜਾਂ ਅਧਿਕਾਰੀ, ਸਰਕਾਰੀ ਅਧਿਕਾਰੀ ਨਾ ਤੇ ਫਸਲ ਨੂੰ ਦੇਖਣ ਆਇਆ ਮੌਕੇ ਤੇ, ਨਾ ਤੇ ਉਹਨਾਂ ਨੇ ਕੋਈ ਸਾਨੂੰ ਮੁਆਵਜ਼ਾ ਦਿੱਤਾ ਅਜੇ ਤੱਕ। ਤੇ ਤੁਸੀਂ ਅੱਗੇ ਦੇਖ ਲਓ, ਸਰਕਾਰ ਦੁਆਰਾ ਸ੍ਰੀ ਭਗਵੰਤ ਮਾਨ ਸਾਡੇ ਸੀ ਐਮ ਆ, ਉਹਨਾਂ ਨੇ ਕਿਹਾ ਕਿ ਵੀਹ ਹਜ਼ਾਰ ਪ੍ਰਤੀ ਏਕੜ ਮੁਆਵਜ਼ਾ ਦਿੱਤਾ ਜਾਏਗਾ ਕਿਸਾਨਾਂ ਨੂੰ। ਅਜੇ ਤੱਕ ਸਾਨੂੰ ਇਹਦੇ ਬਾਰੇ ਕੋਈ ਵੀ ਸੂਚਨਾ ਨਹੀਂ ਦਿੱਤੀ ਗਈ ਕਿ ਕਦੋਂ ਮਿਲੇਗਾ, ਮਿਲਣਾ ਕਿ ਨਹੀਂ ਮਿਲਣਾ, ਤੁਹਾਡਾ ਹੀ ਮੁਆਵਜ਼ਾ ਤੁਹਾਨੂੰ ਦਿੱਤਾ ਜਾਣਾ ਕਿ ਨਹੀਂ ਦਿੱਤਾ ਜਾਣਾ, ਤੁਹਾਡੀ ਫਸਲ ਚੱਕ ਕੇ ਆਏ ਨਹੀਂ ਕੋਈ ਇੱਥੇ ਦੇਖਣ ਨਹੀਂ ਆਏ। ਮੇਨ ਗੱਲ ਹੈ ਤੇ ਕਮ ਸੇ ਕਮ ਔਨ ਗਰਾਊਂਡ 'ਤੇ ਤੇ ਹਕੀਕਤ ਜੋ ਸੱਚਾਈ ਹੈ ਉਹ ਤੇ ਦੇਖਣੀ ਚਾਹੀਦੀ। ਮੰਗ ਬਿਲਕੁਲ ਸਰਕਾਰ ਦੁਆਰਾ ਕਰਨਾ ਵੀ ਸਾਡਾ ਵੀ ਕੁਝ ਸੋਚੋ ਸੋਚੋ ਇੰਨਾ ਫ- ਖਰਚਾ ਹੋਇਆ ਫਸਲਾਂ 'ਤੇ, ਅਸੀਂ ਕਿੱਥੋਂ ਕੱਢਾਂਗੇ? ਅੱਗੇ ਕਣਕ ਦੀ ਫਸਲ ਆ ਗਈ ਆ, ਉਹਦੀ ਵੀ ਬੀਜ ਵਾਸਤੇ, ਖਾਦਾਂ ਵਾਸਤੇ ਔਰ ਬੁਆਈ ਵਾਸਤੇ, ਠੀਕ ਹੈ, ਪੈਸੇ ਚਾਹੀਦੇ ਆ, ਕਿੱਥੋਂ ਆਉਣਗੇ ਪੈਸੇ? ਤੁਸੀਂ ਆਪੇ।
ਤੇ ਝੋਨੇ ਦੇ ਵਿੱਚ ਹੈ ਕੋਈ ਦਾਣਾ? ਤੇ ਭਗਵੰਤ ਮਾਨ ਨੇ ਕਿਹਾ ਵੀ ਅਸੀਂ ਮੁਰਗੀਆਂ ਦੇ ਬੱਕਰੀਆਂ ਦੇ ਪੈਸੇ ਚਾਹੇ ਜੁੜਨਗੇ ਉਹਦੇ ਵੀ ਦਿਆਂਗੇ। ਇੱਥੇ ਝੋਨੇ ਦੀ ਇੰਨੀ ਫਸਲ ਬਰਬਾਦ ਹੋ ਗਈ ਹੈ ਤੇ ਇਹਨੇ ਸਾਡੇ ਕੋਈ ਪਟਵਾਰੀ ਨਹੀਂ ਆਇਆ, ਕੋਈ ਨਹੀਂ ਆਇਆ। ਗੁਰਦਾਸਪੁਰ ਏਰੀਏ ਚੱਲ ਜਾਓ, ਉੱਥੇ ਖਾਦ ਬੀਜ ਸਭ ਕੁਝ ਦੇ ਰਹੇ ਨੇ, ਉੱਥੇ ਦੇ ਵੀ ਦਿੱਤੇ ਨੇ ਲੋਕਾਂ ਨੂੰ, ਲੇਕਿਨ ਇੱਥੇ ਨਾ ਪਟਵਾਰੀ ਆਇਆ ਨਾ ਕੋਈ ਆਇਆ, ਗਰਾਊਂਡ ਦੇ ਵਿੱਚ ਕੋਈ ਨਹੀਂ ਆਇਆ।
ਪਿੰਡ ਵਾਲਿਆਂ ਨੇ ਕਿਹਾ ਵੀ ਅਸੀਂ ਲਿਖ ਕੇ ਦੇ ਤੇ ਪਟਵਾਰੀ ਨੂੰ ਨਾ, ਅੱਜ ਤੱਕ ਸਾਨੂੰ ਨਹੀਂ ਪਤਾ ਵੀ ਪਟਵਾਰੀ ਨੇ ਗਰਦੌਰੀ ਕੀਤੀ ਆ ਕਿ ਜਾਂ ਨਹੀਂ ਕੀਤੀ। ਉਹਨਾਂ ਇਹ ਵੀ ਗੱਲ ਕਹੀ ਪੰਜਾਬ ਸਰਕਾਰ ਨੇ ਵੀ ਦੀਵਾਲੀ ਤੋਂ ਪਹਿਲਾਂ ਪਹਿਲਾਂ ਦਿੱਤਾ ਜਾਏਗਾ ਮੁਆਵਜ਼ਾ ਤੁਹਾਨੂੰ, ਅਜੇ ਤੱਕ ਕੋਈ ਹੱਲ ਨਹੀਂ ਹੈ। ਤੇ ਅਗਲੀ ਗੱਲ ਵੀ ਅਸੀਂ ਹੁਣ ਇਹਨੂੰ ਜੇ ਵੱਢਦੇ ਆ, ਵੱਢ ਕੇ ਅਸੀਂ ਡੰਗਰ ਪਸ਼ੂਆਂ ਦੇ ਖਾਣ ਜੋਗੀ ਹੈ ਨਹੀਂ ਗੀ।
ਪਠਾਨਕੋਟ ਤੋਂ jagbani ਟੀਵੀ ਦੇ ਲਈ ਅਨਮੋਲ ਸ਼ਰਮਾ ਦੀ ਖਾਸ ਰਿਪੋਰਟ।